ਤੇ ਜ਼ਹਿਰੀਲੀ ਸ਼ਰਾਬ ਦੇ ਨਾਲ ਮਾਰੇ ਗਏ ਨੌਜਵਾਨਾਂ ਦੇ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਵੀ ਇਸ ਮੌਕੇ ਮੌਜੂਦ ਰਹੇ। ਦੱਸਦੇ ਕਿ ਇਸ ਮੌਕੇ ਹਰਪਾਲ ਸਿੰਘ ਚੀਮਾ ਜਿਹੜੇ ਨੇ ਪਿੰਡ ਗੁਜਰਾ ਦੇ ਵਿਖੇ ਪਹੁੰਚੇ, ਜਿੱਥੇ ਕਿ ਉਹਨਾਂ ਨੇ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਹੈ ਅਤੇ ਉਹਨਾਂ ਦੇ ਪਰਿਵਾਰਾਂ ਦੀ ਮਦਦ ਕਰਨ ਦਾ ਭਰੋਸਾ ਵੀ ਦਿਵਾਇਆ। ਇਸੇ ਮੌਕੇ ਤੇ ਪੀੜਤ ਪਰਿਵਾਰਾਂ ਨੇ ਕਿਹਾ ਕਿ ਮੰਤਰੀ ਹਰਪਾਲ ਚੀਮਾ ਜਿਹੜੇ ਨੇ ਉਹ ਸਾਡੇ ਕੋਲ ਪਹੁੰਚੇ ਸਨ, ਜਿਨ੍ਹਾਂ ਨੇ ਸਾਡੇ ਨਾਲ ਖੜਨ ਦੀ ਗੱਲ ਆਖੀ ਹੈ।
ਬਸ ਜੀ ਉਹ ਚੰਗਾ ਭਲਾ ਸੀਗਾ ਜੀ, ਬਸ ਇਹਨੂੰ ਜਾ ਕੇ ਦਾਖਲ ਕਰਤਾ। ਉਸ ਤੋਂ ਬਾਅਦ ਉਹਨਾਂ ਨੇ ਗਲੂਕੋਸ ਦੀ ਬੋਤਲ ਲਾਈ। ਪਹਿਲਾਂ ਬੋਲਦਾ ਚੱਲਦਾ ਤੁਰਦਾ ਗਿਆ ਗਾ, ਉਸ ਤੋਂ ਬਾਅਦ ਜਦੋਂ ਬੋਤਲ ਲਾਤੀ ਜੀ, ਉਸ ਤੋਂ ਬਾਅਦ ਉਹ ਗੁੰਮ ਹੋ
ਇਹ ਸ਼ਰਾਬ ਜਿਹੜੀ ਲੈ ਕੇ ਆਉਂਦੇ ਸੀ ਜਾਂ ਪਿੰਡ 'ਚ ਮਿਲ ਜਾਂਦੀ?
ਗਿਆ। ਇਹਦਾ ਜੀ ਉਹ ਕਿਤੇ ਬੋਤਲ ਆ ਕਿਤੇ ਫੜ ਲਿਆ ਵੀ ਅੱਧੀਆ ਪਊਆ।
ਪੂਰੀ ਮਿਲ ਜਾਂਦੀ?
ਹਾਂ ਨਾ, ਕਦੇ ਚੱਲ ਕਿਸੇ ਤੋਂ ਫੜ ਲੈਂਦਾ ਸੀ ਉਹਦਾ। ਅੱਛਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜੀ ਕਰਦਾ ਸੀ ਅੱਧੀਆ ਪਊਆ ਫੜ ਕੇ ਪੀ ਲੈਂਦਾ ਸੀ। ਮੈਂ ਹਜੇ ਘੂਰਦਾ ਰਹਿੰਦਾ ਸੀ ਵੀ ਤੂੰ ਮੈਂ ਜੇ ਪੀਣੀ ਆ ਤਾਂ ਆਪਦੀ ਵਧੀਆ ਪੀ ਲੈ, ਨਹੀਂ ਇਹਨੂੰ ਛੱਡ ਦੇ।
ਇਹ ਕੀ ਲੱਗਦਾ ਵੀ ਜਿਹੜੀ ਘਟੀਆ ਸ਼ਰਾਬ ਕਰ ਕੀ ਹੋਇਆ ਜੀ?
ਹਾਂ ਜੀ।
ਇਹ ਕੰਮ ਕੀ ਕਰਦਾ ਸੀ ਪਿੰਡ ਦਾ?
ਇਹਦਾ ਦਿਹਾੜੀ ਕਰਦਾ ਜੀ।
ਹੋਰ ਪਿੱਛੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਜੀ?
ਕਮਾਉਣ ਵਾਲਾ ਇਹ ਇਕੱਲੀ ਸੀ ਆਪਣੇ।
ਮੰਗ ਰੱਖੀ ਹੈ ਤੁਸੀਂ ਮੰਤਰੀ ਸਾਹਿਬ ਦੇ?
ਮੰਗ ਤਾਂ ਜੀ ਇਹੀ ਰੱਖਿਆ ਕਿ ਤਾਂ ਜੀ ਇਹਨਾਂ ਨੂੰ ਨੌਕਰੀ ਮਿਲ ਜੇ ਕੁੜੀ ਨੂੰ। ਅੱਛਾ, ਬਾਕੀ ਚੱਲ ਜਾਇਜ਼ ਸਹਾਇਤਾ ਕਰਨਗੇ ਜੀ, ਸਾਨੂੰ ਸਹਾਇਤਾ ਮਿਲਣੀ ਚਾਹੀਦੀ।
ਵਿਸ਼ਵਾਸ ਦਵਾਇਆ ਤੁਹਾਨੂੰ ਵੀ ਤੁਹਾਨੂੰ ਕੁਝ ਮਿਲੂਗਾ?
ਹਾਂ ਜੀ ਹਾਂ।
ਠੀਕ ਹੈ ਕਿ ਨਹੀਂ?
ਤੇ ਉਹ ਕਹਿੰਦੇ ਤੇ ਵੀ ਤੁਹਾਨੂੰ ਪੈਸੇ ਦੇਵਾਂਗੇ ਜੀ ਵਧੀਆ, ਵੀ ਤੁਹਾਡਾ ਜਵਾਕਾਂ ਨਾਲ ਜੋੜ ਸਾਥ ਦੇਵਾਂਗੇ।
ਸੰਸਕਾਰ ਜਿਹੜਾ ਹੋ ਗਿਆ ਸੀ ਅੱਜ ਫੁੱਲ ਚੁਗੇ ਨੇ ਬੇਟੇ?
ਹਾਂ ਜੀ।
ਪਹਿਲਾਂ ਅਣਸੁਖਾਵੀਂ ਘਟਨਾ ਵਾਪਰੀ ਸੀ, ਕਾਫੀ ਸਾਡੇ ਸਾਥੀ ਜਿਹੜੇ ਨੇਗੇ ਉਹਨਾਂ ਦੀ ਮੌਤ ਹੋ ਗਈ ਸੀ। ਅੱਜ ਸਾਰੇ ਪਰਿਵਾਰਾਂ ਦੇ ਨਾਲ ਦੁੱਖ ਪ੍ਰਗਟ ਕਰਨ ਲਈ ਪਹੁੰਚੇ ਆਂਗੇ। ਸੋ ਇਹਨਾਂ ਦੇ ਨਾਲ ਬਿਲਕੁਲ ਅਸੀਂ ਡਟ ਕੇ ਖੜੇ ਆਂਗੇ। ਜੋ ਵੀ ਮਦਦ ਇਹਨਾਂ ਪਰਿਵਾਰਾਂ ਨੂੰ ਚਾਹੀਦੀ ਅਸੀਂ ਦੇਵਾਂਗੇ, ਕਿਉਂਕਿ ਸਰਕਾਰ ਦਾ ਫਰਜ਼ ਬਣਦਾ ਸੀ ਆਪਣਾ ਫਰਜ਼ ਨਿਭਾਵਾਂਗੇ। ਇਹ ਅਣਸੁਖਾਵੀਂ ਘਟਨਾ ਵਾਪਰੀ ਹੈਗੀ ਔਰ ਜਿਹੜੇ ਦੋਸ਼ੀ ਨੇਗੇ ਉਹਨਾਂ ਨੂੰ ਮਿਸਾਲੀ ਸਜ਼ਾ ਦੇਵਾਂਗੇ ਅਸੀਂ। ਜਿਨ੍ਹਾਂ ਨੇ ਇਹ ਕੰਮ ਕੀਤਾ ਗਾ, ਬਹੁਤ ਸਾਰੇ ਦੋਸ਼ੀ ਜਿਹੜੇ ਨੇ ਉਹ ਫੜ ਲਏ ਗਏ ਨੇਗੇ ਔਰ ਉਹਨਾਂ ਦੇ ਖਿਲਾਫ ਸਖਤ ਧਾਰਾਵਾਂ ਦੇ ਅਧੀਨ ਕੇਸ ਦਰਜ ਕੀਤਾ ਗਿਆ। ਔਰ ਮੈਂ ਸਮਝਦਾ ਗਾ ਕਿ ਮੌਤ ਦੀ ਸਜ਼ਾ ਦਾ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਮੌਤ ਦੀ ਸਜ਼ਾ ਦਾ ਅਸੀਂ ਪ੍ਰਾਵਧਾਨ ਕੀਤਾ ਗਿਆ। 61 ਸੈਕਸ਼ਨ 61 ਐਕਸਾਈਜ਼ ਦਾ, ਉਹਦੇ ਤਹਿਤ ਮੌਤ ਦੀ ਸਜ਼ਾ ਕਿ ਅਸੀਂ ਉਹ ਸਾਡੀ ਸਾਰੀ ਇਨਵੈਸਟੀਗੇਸ਼ਨ ਅਫਸਰ ਲੱਗੇ ਨੇ ਕਿ ਸਾਰੇ ਪੁਲਿਸ ਅਫਸਰ ਲੱਗੇ ਨੇ, ਉਹਨਾਂ ਨੂੰ ਅਸੀਂ ਮੌਤ ਦੀ ਸਜ਼ਾ ਦਵਾਵਾਂਗੇ ਔਰ ਪਰਿਵਾਰ ਦੇ ਨਾਲ ਅਸੀਂ ਡਟ
ਸੁਨਾਮ ਦੇ ਵਿੱਚ ਵੀ ਸਰ ਇਸ ਤਰ੍ਹਾਂ ਦੀ ਜਿਹੜਾ ਸੀ?
ਸੁਨਾਮ 'ਚ ਵੀ ਹੋਇਆਗਾ, ਕੁਝ ਜਗ੍ਹਾ ਤੇ ਦਿੜ੍ਹਬੇ 'ਚ ਵੀ ਹੋਇਆਗਾ। ਸੋ ਸਾਰੇ ਪਰਿਵਾਰਾਂ ਨੂੰ ਸਾਡੀ ਜਿਹੜੀ ਸੰਵੇਦਨਾ ਗੀ, ਅਸੀਂ ਉਹਨਾਂ ਦਾ ਦੁੱਖ ਪ੍ਰਗਟ ਕਰਦੇ ਹਾਂਗੇ। ਸੋ ਦੋਸ਼ੀ ਬਿਲਕੁਲ ਜਿਹੜੇ ਉਹ ਬਖਸ਼ੇ ਨਹੀਂ ਜਾਣਗੇ। ਸਾਰੇ ਗਰੀਬ ਪਰਿਵਾਰ ਨੇ, ਸਾਰੇ ਮਜ਼ਦੂਰ ਪਰਿਵਾਰ ਨੇ। ਸੋ ਮਜ਼ਦੂਰ ਸਾਡੇ ਪਰਿਵਾਰਾਂ ਦਾ ਹਿੱਸਾ ਨੇ, ਸਾਡਾ ਹਿੱਸਾ ਨੇ, ਸਾਡੇ ਸਮਾਜ ਦਾ ਹਿੱਸਾ ਨੇ ਕਿ ਸੋ ਇਹਨਾਂ ਨਾਲ ਅਸੀਂ 100% ਖੜਾਂਗੇ।